ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਪੰਜਾਬ ਦੇ ਦਸ, ਗਿਆਰਾਂ, ਬਾਰਾਂ, ਤੇਰਾਂ ਮਈ ਦੇ ਮੌਸਮ ਦੀ ਗੱਲ ਕਰਾਂਗੇ, ਜਿਹੜਾ ਪੰਜਾਬ ਵਿੱਚ ਸਿਸਟਮ ਲੱਗਣ ਜਾ ਰਿਹਾ, ਜੋ ਯੈਲੋ ਅਲਰਟ ਵਾਰਨਿੰਗ ਜਾਰੀ ਕੀਤੀ ਗਈ ਪੰਜਾਬ ਮੌਸਮ ਕੇਂਦਰ ਚੰਡੀਗੜ੍ਹ ਵੱਲੋਂ ਨੇ ਜਿਹੜਾ ਅਲਰਟ ਜਾਰੀ ਕੀਤਾ, ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਸੰਭਾਵਨਾ ਰਹੇਗੀ ਤੇ ਤੇਜ਼ ਰਫ਼ਤਾਰ ਜਿਹੜੀ ਹਵਾਵਾਂ ਚੱਲਣਗੀਆਂ। ਤੇ ਜਿਸ ਦੀ ਗਤੀ ਦੀ ਗੱਲ ਕਰੀਏ ਚਾਲੀ ਤੋਂ ਪੰਜਾਹ, ਕੁਝ ਇਲਾਕੇ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਜਿਹੜੀ ਹਵਾਵਾਂ ਚੱਲਣਗੀਆਂ। ਤੇ ਕਾਫੀ ਆਪਾਂ ਗੱਲ ਕਰੀਏ ਇਸ ਵਿੱਚ ਇਲਾਕੇ ਪ੍ਰਭਾਵਿਤ ਹੋਣਗੇ, ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾਵੇਗਾ, ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ। ਕਾਫੀ ਜਿਹੜੀ ਤਗੜੀ ਗਰਜ ਲਿਸ਼ਕ ਵੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਦਸ ਮਈ ਦੀ ਗੱਲ ਕਰੀਏ, ਦਸ ਮਈ ਨੂੰ ਪੰਜਾਬ ਦੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਯਾਨੀ ਕਿ ਪੰਦਰਾਂ ਤੋਂ ਵੀਹ ਜਾਂ ਵੀਹ ਤੋਂ ਪੱਚੀ ਕੁ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਉਸ ਤੋਂ ਬਾਅਦ ਜਿਹੜੇ ਗਿਆਰਾਂ ਤੇ ਬਾਰਾਂ ਦੋ ਦਿਨ ਮੇਨ ਹੋਣਗੇ, ਯਾਨੀ ਕਿ ਗਿਆਰਾਂ ਮਈ ਦੁਪਹਿਰ ਤੋਂ ਲੈ ਕੇ ਤੇ ਬਾਰਾਂ ਮਈ ਰਾਤ ਦੇ ਜਿਹੜੇ ਪਹਿਲੇ ਘੰਟੇ ਹੋਣਗੇ, ਯਾਨੀ ਕਿ ਅੱਠ ਨੌ ਵਜੇ ਤੋਂ ਪਹਿਲਾਂ ਪਹਿਲਾਂ, ਤੇ ਗਿਆਰਾਂ ਮਈ ਦੁਪਹਿਰ ਤੋਂ ਤੇ ਬਾਰਾਂ ਮਈ ਰਾਤ ਦੇ ਪਹਿਲੇ ਘੰਟੇ ਦੇ ਵਿੱਚ ਵੀ ਜਿਹੜੀ ਹਲਚਲਾਂ ਵੇਖਣ ਨੂੰ ਮਿਲਣਗੀਆਂ। ਪੰਜਾਬ ਦੇ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਹਨਾਂ ਵਿੱਚ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾਵੇ, ਕਿਤੇ ਹਲਕਾ, ਕਿਤੇ ਦਰਮਿਆਨਾ ਤੇ ਕਿਤੇ ਦਰਮਿਆਨੇ ਜ਼ਿਆਦਾ, ਤੇ ਗਰਜ ਲਿਸ਼ਕ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲ ਸਕਦੀ ਹੈ। ਹਨੇਰ ਝੱਖੜ ਵੀ ਕਾਫੀ ਜਿਹੜਾ ਤੇਜ਼ ਵੇਖਣ ਨੂੰ ਮਿਲ ਸਕਦਾ। ਕੁਝ ਇਲਾਕਿਆਂ ਵਿੱਚ ਜਿਹੜਾ ਆਪਾਂ ਗੱਲ ਕਰੀਏ ਤਾਂ ਇਸ ਵਿੱਚ ਚਾਲੀ ਤੋਂ ਪੰਜਾਹ ਕਿਲੋਮੀਟਰ ਤੇ ਕੁਝ ਇਲਾਕਿਆਂ ਪੰਜਾਹ ਤੋਂ ਸੱਠ ਤੇ ਕੁਝ ਇਲਾਕੇ ਸੱਠ ਤੋਂ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਤੇਜ਼ ਜਿਹੜੀਆਂ ਹਵਾਵਾਂ ਚੱਲਣਗੀਆਂ। ਕਾਫੀ ਜਿਹੜੀ ਆਪਾਂ ਕਹੀਏ ਤੇਜ਼ ਜਿਹੜਾ ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਜ਼ਿਲ੍ਹੇ ਵਾਈਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਦਸ ਮਈ ਨੂੰ ਪੰਜਾਬ ਦੇ ਮਾਝਾ ਦੁਆਬਾ ਦੇ ਕੁਝ ਤਿੰਨ ਚਾਰ ਜ਼ਿਲ੍ਹੇ ਹੋ ਗਏ, ਉਸ ਤੋਂ ਬਾਅਦ ਪੱਛਮੀ ਖੇਤਰ ਮਾਲਵਾ ਦੇ ਹੋ ਗਏ, ਜਿਹੜੇ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਉਸ ਪੂਰਬੀ ਦੇ ਕੁਝ ਮੱਧ ਪੰਜਾਬ ਦੇ, ਯਾਨੀ ਕਿ ਤਿੰਨ ਤੋਂ ਚਾਰ ਜ਼ਿਲ੍ਹੇ ਹੋਣਗੇ ਜਿੱਥੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਪੱਛਮੀ ਖੇਤਰ, ਪੱਛਮੀ ਮਾਲਵਾ ਦੇ ਤੇ ਕੁਝ ਤਿੰਨ ਚਾਰ ਜ਼ਿਲ੍ਹੇ ਹੋਣਗੇ ਜਿਹੜੇ ਮਾਝਾ ਦੁਆਬਾ ਦੇ ਖੇਤਰ, ਇਹਨਾਂ ਵਿੱਚ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਗਿਆਰਾਂ ਤੇ ਬਾਰਾਂ ਮਈ ਦੀ ਗੱਲ ਕਰੀਏ, ਪੂਰੇ ਪੰਜਾਬ ਵਿੱਚ ਯੈਲੋ ਅਲਰਟ ਜਾਰੀ ਕੀਤਾ, ਗਰਜ ਚਮਕ ਦੀ ਵਾਰਨਿੰਗ ਜਾਰੀ ਕੀਤੀ, ਤੇਜ਼ ਹਵਾਵਾਂ ਚੱਲ ਸਕਦੀ ਜਿਸ ਦੀ ਗਤੀ ਤੀਹ ਤੋਂ ਚਾਲੀ ਤੇ ਕੁਝ ਇਲਾਕੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲ ਸਕਦੀਆਂ। ਪੰਜਾਬ ਦੇ ਜਿਹੜਾ ਗਿਆਰਾਂ ਤੇ ਬਾਰਾਂ, ਜਿਹੜਾ ਗਿਆਰਾਂ ਤੋਂ ਮਈ ਤੋਂ ਦੁਪਹਿਰ ਤੋਂ ਲੈ ਕੇ ਤੇ ਉਸ ਤੋਂ ਬਾਅਦ ਬਾਰਾਂ ਮਈ ਜਿਹੜੇ ਹੋਣਗੇ ਰਾਤ ਦੇ ਪਹਿਲੇ ਘੰਟੇ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੇ, ਘੰਟੇ ਦਿਨ ਜਿਹੜੇ ਹੋਣਗੇ ਇਹਨਾਂ ਵਿੱਚ ਹੀ ਜ਼ਿਆਦਾ ਹਲਚਲਾਂ ਵੇਖਣ ਨੂੰ ਮਿਲਣਗੀਆਂ। ਪੰਜਾਬ ਦੇ ਕਾਫੀ ਖੇਤਰ ਇਸ ਵਿੱਚ ਪ੍ਰਭਾਵਿਤ ਹੋਣਗੇ, ਪੱਛਮੀ ਮਾਲਵਾ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ ਤੇ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾਵੇ, ਕਿਤੇ ਕਣੀਆਂ ਤੱਕ ਹਲਕਾ ਮੀਂਹ, ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਜ਼ਿਆਦਾ ਤੇ ਕੁਝ ਇਲਾਕੇ ਗਰਜ ਚਮਕ ਵੇਖਣ ਨੂੰ ਮਿਲ ਸਕਦੀ। ਜ਼ਿਲ੍ਹੇ ਦੇ ਕੁਝ ਕੁਝ ਇਲਾਕੇ ਰਹਿ ਵੀ ਸਕਦੇ ਨੇ। ਜ਼ਿਆਦਾਤਰ ਆਪਾਂ ਗੱਲ ਕਰੀਏ ਜਿਵੇਂ ਜ਼ਿਲ੍ਹੇ ਦੇ ਕੁਝ ਤੀਹ ਤੋਂ ਚਾਲੀ ਪਰਸੈਂਟ ਖੇਤਰ ਹੋ ਗਏ ਜਾਂ ਚਾਲੀ ਤੋਂ ਪੰਤਾਲੀ ਪਰਸੈਂਟ ਹੋ ਸਕਦਾ, ਕੁਝ ਇਲਾਕੇ ਜਿਹੜੇ ਜ਼ਿਲ੍ਹੇ ਹੋਣਗੇ ਦਸ ਤੋਂ ਪੰਦਰਾਂ ਪਰਸੈਂਟ, ਕੁਝ ਜ਼ਿਲ੍ਹੇ ਖਾਲੀ ਵੀ ਰਹਿ ਸਕਦੇ ਨੇ। ਤਾਂ ਕੁਝ ਇਲਾਕਿਆਂ ਵਿੱਚ ਜਿਵੇਂ ਕਣੀਆਂ ਜੇ ਪੈ ਗਿਆ, ਉਸ ਤੋਂ ਬਾਅਦ ਮੌਸਮ ਸਾਫ਼ ਹੋ ਜਾਏਗਾ ਤੇ ਇਸ ਤਰ੍ਹਾਂ ਮਾਹੌਲ ਬਣੇਗਾ। ਕੁਝ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ, ਕੁਝ ਕੁਝ ਇਲਾਕਿਆਂ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਦਸ, ਗਿਆਰਾਂ, ਬਾਰਾਂ ਦੇ ਦਰਮਿਆਨ ਜਿਹੜਾ ਆਪਾਂ ਗੱਲ ਕਰੀਏ ਪੂਰਾ ਵੀ ਜਿਹੜਾ ਚੱਲੇਗਾ, ਠੀਕ ਹੈ, ਜਿਸ ਕਰਕੇ ਜਿੰਨੀ ਪੂਰੇ ਦੀ ਸਪੋਰਟ ਹੋਵੇਗੀ ਉਹਨਾਂ ਜਿਹੜਾ ਸਿਸਟਮ ਤਗੜਾ ਬਣੇਗਾ ਤੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ। ਤੇ ਬਾਕੀ ਵੇਖਦੇ ਆ ਕੁਦਰਤ ਕੀ ਕਰਦਾ ਤੇ ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਸੰਭਾਵਨਾ ਬਣ ਸਕਦੀ ਹੈ। ਤੇਰਾਂ ਮਈ ਨੂੰ ਕੁਝ ਮਾੜੇ ਮੋਟੇ ਖੇਤਰਾਂ ਵਿੱਚ, ਖਾਸ ਕਰ ਮਾਝਾ ਦੁਆਬਾ ਦੇ ਖੇਤਰ ਜਿਵੇਂ ਹੋ ਗਏ, ਠੀਕ, ਤੇ ਟਾਮਟਰ ਇਲਾਕੇ ਵਿੱਚ ਸੰਭਾਵਨਾ ਰਹੇਗੀ। ਤੇਰਾਂ ਮਈ ਨੂੰ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਮੇਨ ਟਾਰਗੇਟ ਹੋਵੇ ਗਿਆਰਾਂ ਤੇ ਬਾਰਾਂ ਮਈ ਨੂੰ ਰਹੇਗਾ। ਪੰਜਾਬ ਦੇ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾਵੇ, ਕਿਤੇ ਹਲੀ ਕਣੀਆਂ ਤੇ ਹਲਕਾ ਮੀਂਹ ਤੇ ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਜ਼ਿਆਦਾ ਮੀਂਹ, ਗਰਜ ਲਿਸ਼ਕ ਵੀ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲ ਸਕਦੀ ਹੈ। ਬਾਕੀ ਵੇਖਦੇ ਆ ਕੁਦਰਤ ਕੀ ਕਰਦਾ, ਪਰਮਾਤਮਾ ਕੀ ਕਰਦਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।